ਆਮ ਆਦਮੀ ਪਾਰਟੀ ਨੇ ਆਪਣੀ ਪਹਿਲੀ ਲਿਸਟ ਜੋ ਹੈ ਵਿਧਾਨ ਸਭਾ ਚੋਣਾਂ ਲਈ ਜਾਰੀ ਕਰ ਦਿੱਤੀ ਗਈ ਹੈ। ਉਹਨਾਂ ਲਿਸਟ ਦੇ ਵਿੱਚੋਂ Himmat Singh Shergill ਮੋਹਾਲੀ ਤੋਂ ਉਮੀਦਵਾਰ ਪਾਰਟੀ ਨੇ ਉਤਾਰਨੇ। Himmat Singh Shergill ਮੇਰੇ ਨਾਲ ਨੇ। ਸ਼ੇਰਗਿੱਲ ਸਾਹਿਬ, ਪਾਰਟੀ ਨੇ ਟਿਕਟਾਂ ਦੇਤੀਆਂ ਨੇ ਜਿਹਨਾਂ 'ਚ ਤੁਹਾਡਾ ਨਾਮ ਆਇਆ ਹੈਗਾ ਔਰ ਕੰਪੇਨ ਸ਼ੁਰੂ ਕਰਤੀ?
ਹਾਂਜੀ, ਪਰਸੋਂ ਦਰਬਾਰ ਸਾਹਿਬ ਗਏ ਸੀਗੇ, ਉੱਥੇ ਅਰਦਾਸ ਕੀਤੀ ਤੇ ਕੱਲ ਗੁਰਦੁਆਰਾ ਅੰਬ ਸਾਹਿਬ ਜਾ ਕੇ ਉੱਥੇ ਜਾ ਕੇ ਅਰਦਾਸ ਕੀਤੀ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੂੰ ਇਹ ਅਰਦਾਸ ਕੀਤੀ ਕਿ ਬੁੱਧੀ, ਬਲ ਤੇ ਉਤਸ਼ਾਹ ਬਖਸ਼ਣਾ, ਆਪ ਉਂਗਲ ਫੜ ਕੇ ਤੁਸੀਂ ਪਾਰ ਲਾਉਣਾ ਤੇ ਭੁੱਲ ਚੁੱਕ ਮਾਫ ਕਰਨੀ, ਕੋਈ ਗਲਤੀ ਨਾ ਹੋਵੇ। ਕਿਉਂਕਿ ਗੱਲ ਇਹ ਆ ਕਿ ਇਹ ਜਿਹੜੀ ਲੜਾਈ ਹੈਗੀ ਹੈ, ਇਹ ਸੱਚ ਤੇ ਝੂਠ ਦੀ ਲੜਾਈ ਹੈ ਤੇ 2017 ਦੇ ਵਿੱਚ ਇੱਥੇ ਇੱਕ ਇਨਕਲਾਬ ਲੈ ਕੇ ਆਉਣਾ ਹੈ, ਕਿਉਂਕਿ ਬਿਲਕੁਲ ਸਿਸਟਮ ਫੇਲੀਅਰ ਹੋ ਚੁੱਕਾ ਹੈ ਤੇ ਉਹਦੇ ਵਾਸਤੇ ਆਮ ਆਦਮੀ ਪਾਰਟੀ, ਲੋਕਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈਗਾ ਹੈ, ਕਿਉਂਕਿ ਆਮ ਆਦਮੀ ਪਾਰਟੀ ਭ੍ਰਸ਼ਟਾਚਾਰ ਦੇ ਖਿਲਾਫ ਅੰਦੋਲਨ ਚੋਂ ਨਿਕਲੀ ਪਾਰਟੀ ਹੈ ਤੇ ਇਹੀ ਹੈ ਕਿ ਲੋਕਾਂ ਦੀ ਜੋ ਆਸਾਂ ਹੈ ਉਹਨਾਂ ਤੇ ਪੂਰੇ ਉਤਰ ਸਕੀਏ, ਜਿੰਨੇ ਜੋਗੇ ਹੈਗੇ ਆ ਪੂਰਾ ਆਪਣਾ ਜ਼ੋਰ ਲਾ ਦਈਏ ਤੇ ਪੰਜਾਬ ਨੂੰ ਦੁਬਾਰਾ ਤੋਂ ਨੰਬਰ 1 ਸਟੇਟ ਬਣਾਉਣਾ ਹੈ। ਕੈਂਪੇਨ ਸ਼ੁਰੂ ਕੀਤੀ ਕੱਲ੍ਹ ਤੇ ਲੋਕਾਂ ਨੂੰ ਮਿਲ ਰਿਹਾ ਜੀ ਮੈਂ, ਬਹੁਤ ਪਿਆਰ ਮਿਲ ਰਿਹਾ, ਫੀਡਬੈਕ ਲੈ ਰਿਹਾ, ਕਿਉਂਕਿ ਜੋ ਵੀ ਸਾਡਾ ਮੈਨੀਫੈਸਟੋ ਬਣਦਾ ਹੈ ਪੰਜਾਬ ਲੈਵਲ ਦਾ, ਉਹ ਵੀ ਫੀਡਬੈਕ 'ਤੇ ਆਧਾਰਿਤ ਹੋਊਗਾ ਤੇ ਮੋਹਾਲੀ ਕਨਸਟੀਚੁਐਂਸੀ ਦਾ ਵੀ ਮੈਨੀਫੈਸਟੋ ਜੋ ਬਣੂਗਾ ਉਹ ਲੋਕਾਂ ਤੋਂ ਫੀਡਬੈਕ ਲੈ ਕੇ ਹੀ ਉਹਨੂੰ ਬਣਾਵਾਂਗੇ, ਕਿਉਂਕਿ ਇੱਕ ਰਿਪਰੈਜ਼ੈਂਟੇਟਿਵ ਦਾ ਕੰਮ ਹੁੰਦਾ ਹੈ ਕਿ ਲੋਕਾਂ ਦੇ ਇਸ਼ੂਜ਼ ਨੂੰ ਰੇਜ਼ ਕਰਨਾ, ਉਹਨਾਂ ਦੀਆਂ ਸੋਲਿਊਸ਼ਨਸ ਲੈ ਕੇ ਆਉਣੀਆਂ ਤੇ ਆਮ ਆਦਮੀ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਹੈ। ਅੱਜ ਕੱਲ੍ਹ ਕੀ ਹੈ ਕਿ ਅਕਾਲੀ ਦਲ ਦੇ ਵਿੱਚ, ਭਾਜਪਾ ਦੇ ਵਿੱਚ, ਕਾਂਗਰਸ ਦੇ ਵਿੱਚ ਤਾਂ ਕੁਝ ਪਰਿਵਾਰ ਹੀ ਬੈਠੇ ਆ, ਆਪਣੇ ਪਰਿਵਾਰਾਂ ਨੂੰ ਹੀ ਪ੍ਰਮੋਟ ਕਰੀ ਜਾਂਦੇ ਆ, ਜਦੋਂ ਕਿ ਆਮ ਆਦਮੀ ਦਾ ਜੋ ਹਾਲ ਹੈ ਆਪਣੇ ਸਾਹਮਣੇ ਹੀ ਆ। ਸੋ ਇਹ ਲੜਾਈ ਸ਼ੁਰੂ ਹੋ ਗਈ ਹੈ ਤੇ ਇਹ ਲੜਾਈ ਸੱਚ ਤੇ ਝੂਠ ਦੀ ਲੜਾਈ ਹੈਗੀ ਆ ਤੇ ਇਹਦੇ ਵਿੱਚ ਆਮ ਆਦਮੀ ਦੀ ਜਿੱਤ ਹੋਊਗੀ ਤੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਥੇ liquor mafia, sand mafia, land mafia, ਹਰ ਕਿਸਮ ਦਾ mafia, cable mafia, education mafia, ਇਹ ਜਿਹੜਾ ਇੱਥੇ ਮਾਫੀਆ ਰਾਜ ਚੱਲ ਰਿਹਾ, ਡਰੱਗ ਮਾਫੀਆ, ਜਿਹੜੇ ਕਿਸਾਨਾਂ ਦਾ ਸੁਸਾਈਡ ਹੋ ਰਿਹਾ ਹੈ, ਇਹਨਾਂ the people responsible for all this, people of Punjab, ਝਾੜੂ ਇਨਕਲਾਬ ਲਿਆ ਕੇ ਆਪਣੀ ਉਂਗਲ ਦੇ ਨਾਲ ਝਾੜੂ ਤੇ ਬਟਨ ਦਬਾ ਕੇ 2017 'ਚ ਪੰਜਾਬ 'ਚ ਬਹੁਤ ਵੱਡਾ ਇਨਕਲਾਬ ਲੈ ਕੇ ਆਉਣ ਲੱਗਿਆ ਤੇ ਇਹਨਾਂ ਪਰਿਵਾਰਾਂ ਨੂੰ, ਇਹਨਾਂ ਪ੍ਰਾਈਵੇਟ ਲਿਮਟਿਡ ਕੰਪਨੀ ਪਰਿਵਾਰਾਂ ਨੂੰ, ਜਿਵੇਂ ਬਾਦਲ ਪਰਿਵਾਰ ਹੈਗਾ ਤੇ ਜਿਵੇਂ ਹੋਰ ਪਰਿਵਾਰ ਬੈਠੇ ਇੱਥੇ, ਇਹਨਾਂ ਨੂੰ ਹਮੇਸ਼ਾ ਵਾਸਤੇ ਪੰਜਾਬ ਦੇ ਰਾਜਨੀਤਿਕ ਨਕਸ਼ੇ ਤੋਂ ਬਾਹਰ ਕੱਢ ਦੇਣਾ।
ਸ਼ੇਰਗਿੱਲ ਸਾਹਿਬ, ਤੁਹਾਡਾ ਜਿਹੜਾ ਮੁਕਾਬਲਾ ਹੈਗਾ ਉਹ ਸਿਟਿੰਗ MLA ਜੋ ਹੈ ਕਾਂਗਰਸ ਦੇ ਉਹਨਾਂ ਨਾਲ ਹੈ ਔਰ ਅਕਾਲੀ ਦਲ ਵੱਲੋਂ ਹਜੇ ਉਮੀਦਵਾਰ ਨਹੀਂ ਐਲਾਨ ਕੀਤਾ ਗਿਆ। ਤੁਹਾਨੂੰ ਲੱਗਦਾ ਹੈ ਕਿ ਜਿਹੜੀ ਫਾਈਟ ਹੋਊਗੀ ਮੋਹਾਲੀ ਸੀਟ ਦੇ ਵਿੱਚ, ਉਹ ਸਹੀ ਤਰੀਕੇ ਨਾਲ ਟੱਕਰ ਦੇ ਪਾਉਂਗੇ? ਇਹ ਇੱਕ ਪਾਸਾ ਮੁਕਾਬਲਾ ਹੋਏਗਾ?
ਦੇਖੋ ਜੀ, ਇਸ ਤਰ੍ਹਾਂ ਕਿ ਜਿਹੜਾ ਸਾਡਾ ਮੁਕਾਬਲਾ ਹੈਗਾ, ਸਾਡਾ ਮੁਕਾਬਲਾ ਭ੍ਰਸ਼ਟਾਚਾਰ ਦੇ ਨਾਲ, ਸਾਡਾ ਮੁਕਾਬਲਾ ਜਿੰਨੇ ਮਾਫੀਆ ਬੈਠੇ ਇੱਥੇ, cable mafia, land mafia, sand mafia, liquor mafia, drug mafia, ਇਹ ਜਿਹੜੇ ਇੱਥੇ ਪੋਲੀਟੀਸ਼ੀਅਨਸ ਵੀ ਹੈਗੇ ਵੀ ਮਾਫੀਆ ਲੋਕ ਇੱਥੇ ਬੈਠੇ ਹੈਗੇ ਆ, ਤੇ ਇਹਨਾਂ ਨੂੰ ਐਕਸਪੋਜ਼ ਕਰਾਂਗੇ, ਲੋਕਾਂ ਨੂੰ ਦੱਸਾਂਗੇ ਕਿ ਕਿਵੇਂ ਇਹਨਾਂ ਨੇ ਪਿਛਲੇ ਇੰਨੇ ਸਾਲਾਂ ਦੇ ਵਿੱਚ ਪੰਜਾਬ ਨੂੰ ਲੁੱਟਿਆ, ਲੋਕਾਂ ਨੂੰ ਗੁੰਮਰਾਹ ਕੀਤਾ, ਸਿਰਫ ਆਪਣੇ ਫਾਈਨੈਂਸ਼ੀਅਲ ਇੰਟਰਸਟ ਨੂੰ ਹੀ ਫਾਰਵਰਡ ਕੀਤਾ। ਸੋ ਮੁਕਾਬਲਾ ਇਹਨਾਂ ਚੀਜ਼ਾਂ ਦੇ ਨਾਲ ਹੈਗਾ ਤੇ ਜਿੱਤ ਆਮ ਆਦਮੀ ਦੀ ਹੀ ਹੋਣੀ ਹੈ।
ਇੱਕ ਚੀਜ਼ ਹੋਰ ਦੇਖਣ ਚਾਹੀਏ ਸ਼ੇਰਗਿੱਲ ਸਾਹਿਬ, ਤੁਹਾਡੀ ਜਿਹੜੀ ਮੋਹਾਲੀ ਕਨਸਟੀਚੁਐਂਸੀ ਹੈ, ਆਮ ਆਦਮੀ ਪਾਰਟੀ, ਤੁਸੀਂ ਇੱਥੋਂ ਲੋਕ ਸਭਾ ਵੀ ਲੜੀ ਤੇ ਹੁਣ ਜਿਹੜੀ ਜਿਸ ਟਿਕਟਾਂ ਦਾ ਅਨਾਉਂਸਮੈਂਟ ਹੋਣੀ ਸੀ ਕੁਝ ਦਿਨ ਪਹਿਲਾਂ, ਆਮ ਆਦਮੀ ਪਾਰਟੀ ਦੇ ਕੁਝ ਲੋਕਾਂ ਨੇ ਤੁਹਾਡੇ ਖਿਲਾਫ ਇਹ ਕਿਹਾ ਕਿ ਵੀ ਤੁਸੀਂ ਹਲਕੇ ਦੇ ਵਿੱਚ ਸਹੀ ਤਰੀਕੇ ਨਾਲ ਨਹੀਂ ਵਿਚਰਦੇ। ਕੀ ਚੁਣੌਤੀ ਮੰਨਦੇ ਹੋ ਕਿ ਇਸ ਤਰ੍ਹਾਂ ਦਿੱਕਤ ਆਏਗੀ ਕੋਈ?
ਦੇਖੋ ਜੀ, ਇਸ ਤਰ੍ਹਾਂ ਕਿ ਮੋਹਾਲੀ ਤੋਂ ਕੋਈ 30 ਲੋਕਾਂ ਨੇ ਇੱਥੋਂ ਉਹ ਕੈਂਡੀਡੇਟ ਸੀਗੇ ਤੇ ਟਿਕਟ ਤਾਂ ਇੱਕ ਨੂੰ ਹੀ ਮਿਲਣੀ ਹੁੰਦੀ ਆ, ਤੇ ਕੁਝ ਲੋਕ ਜਿਨ੍ਹਾਂ ਨੂੰ ਟਿਕਟ ਨਹੀਂ ਮਿਲਦੀ ਉਹ ਆਪਣੇ ਨਿੱਜ ਕਰਕੇ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਉਠਾਉਂਦੇ ਨੇ। ਪਰ ਗੱਲ ਇਹ ਕਿ ਹੁਣ ਬਹੁਤ ਸਾਰੇ ਲੋਕ ਸਾਰੇ ਨਾਲ ਆ ਗਏ ਬਹੁਤ ਮਜ਼ਬੂਤੀ ਦੇ ਨਾਲ, ਤੇ ਸਾਰਿਆਂ ਨੂੰ ਪਤਾ ਕਿ ਬਈ ਕਿਉਂਕਿ ਲੋਕ ਆਮ ਆਦਮੀ ਦੇ ਨਾਲ ਹੈਗੇ ਆ। ਤੇ ਅੱਛਾ, ਇੱਥੇ ਮੈਂ ਇਹ ਨਹੀਂ ਕਿ ਮੇਰੀ ਕੋਈ ਮਹੱਤਵਾਕਾਂਖਿਆ ਨਹੀਂ ਸੀ ਇਲੈਕਸ਼ਨ ਲੜਨ ਦੀ, ਮੈਂ ਤਾਂ ਇੱਥੇ ਅਪਲਾਈ ਵੀ ਨਹੀਂ ਕੀਤਾ ਸੀ, ਵੋਲੰਟੀਅਰਸ ਨੇ ਹੀ ਨਾਮ ਭੇਜਿਆ ਸੀਗਾ, ਕਿਉਂਕਿ ਪਹਿਲੋਂ ਵੀ ਇੱਥੋਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਸੀਗੀ। ਹੁਣ ਪਿਛਲੇ 2 ਸਾਲ ਸਾਰੇ ਪੰਜਾਬ 'ਚ ਹੀ ਡਿਊਟੀਆਂ ਲੱਗੀਆਂ ਸੀਗੀਆਂ, ਸਾਰੇ ਪੰਜਾਬ ਦੇ ਕੋਈ 7 ਚੱਕਰ ਲਾਏ, ਲੀਗਲ ਸੈੱਲ ਨੂੰ ਹੈਡ ਕੀਤਾ। ਮੈਂ ਅਰਵਿੰਦ ਕੇਜਰੀਵਾਲ ਜੀ ਦਾ ਵੀ ਵਕੀਲ ਰਿਹਾ, ਸੰਜੇ ਸਿੰਘ ਜੀ ਦਾ ਵਕੀਲ ਰਿਹਾ ਤੇ ਨਰੇਸ਼ ਯਾਦਵ ਜੀ ਦਾ ਵਕੀਲ ਰਿਹਾ, ਮੈਂ ਆਸ਼ੀਸ਼ ਖੈਤਾਨ ਜੀ ਦਾ ਵਕੀਲ ਰਿਹਾ, ਵੋਲੰਟੀਅਰਸ ਦੇ, ਕਿਉਂਕਿ ਮੈਂ ਪੇਸ਼ੇ ਤੋਂ ਵਕੀਲ ਹੈਗਾ। ਸੋ ਜੋ ਡਿਊਟੀਆਂ ਪਾਰਟੀ ਨੇ ਲਾਈਆਂ ਐਜ਼ ਸਪੋਕਸਪਰਸਨ, ਤਕਰੀਬਨ ਹਰ ਰੋਜ਼ ਕਿਸੇ ਨਾ ਕਿਸੇ ਚੈਨਲ 'ਤੇ ਜਾਣ ਦਾ ਮੌਕਾ ਮਿਲਿਆ, ਸੋ ਮੈਂ ਆਪਣੀਆਂ ਉਹ ਡਿਊਟੀਆਂ ਨਿਭਾ ਰਿਹਾ ਸੀਗਾ। ਇਹ ਇਲੈਕਸ਼ਨ ਲੜਨੀ ਵੀ ਆਮ ਆਦਮੀ ਪਾਰਟੀ ਵੱਲੋਂ ਇੱਕ ਡਿਊਟੀ ਹੈਗੀ ਆ ਐਜ਼ ਅ ਡਿਸਿਪਲਿਨ ਸੋਲਜਰ, ਕਿਉਂਕਿ ਪਹਿਲੋਂ ਵੀ ਇਲੈਕਸ਼ਨ ਉੱਥੇ ਲੜਿਆ ਸੀਗਾ, ਬਹੁਤ ਲੋਕਾਂ ਨੇ ਪਿਆਰ ਦਿੱਤਾ ਸੀਗਾ, ਤੇ as a discipline soldiers party ਦਾ ਮੈਂ ਜੋ ਉਹ ਡਿਸੀਜਨ ਸੀਗਾ ਉਹਨੂੰ ਮੰਨ ਕੇ ਇੱਥੇ ਮੈਂ ਇਲੈਕਸ਼ਨ ਲੜਨ ਵਾਸਤੇ ਆਇਆ, ਤੇ ਮੈਨੂੰ ਪੂਰੀ ਉਮੀਦ ਹੈਗੀ ਆ ਕਿ ਬਹੁਤ ਪਿਆਰ ਮਿਲ ਰਿਹਾ ਹੈ ਤੇ ਬਹੁਤ ਪਿਆਰ ਮਿਲੂਗਾ। ਤੇ ਸਵੇਰੇ 6 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਇੱਥੇ ਮੈਂ ਕੰਮ ਕਰੂੰਗਾ ਤੇ 24 ਆਵਰਸ ਮੇਰਾ ਟੈਲੀਫੋਨ ਔਨ ਰਹੂਗਾ ਤੇ ਐਨੀਬੋਡੀ can contact ਮੀ। ਤੇ ਡੈਫੀਨੇਟਲੀ ਜੇ ਕਦੀ ਕੋਈ ਕਾਲ ਕਦੀ ਨਾ ਵੀ ਚੁੱਕੀ ਜਾਵੇ, ਮੈਂ ਡੈਫੀਨੇਟਲੀ ਹੁਣ ਕਾਲ ਬੈਕ, ਮਤਲਬ ਤੁਸੀਂ ਦੇਖੋ ਸਾਰਿਆਂ ਨੂੰ ਪੁੱਛ ਲਓ, ਕਾਲ ਬੈਕ ਵੀ ਮੈਂ ਕਰ ਰਿਹਾ ਤੇ to the best of my human capacities I will serve the people of Mohali.
ਇਹ ਜਿਹੜੀ ਟਿਕਟਾਂ ਦੀ ਸੂਚੀ ਜਾਰੀ ਹੋਈ ਹੈ 19 ਉਮੀਦਵਾਰਾਂ ਤੋਂ ਬਾਅਦ ਅਲੱਗ-ਅਲੱਗ ਜਗ੍ਹਾ ਤੇ ਵਿਰੋਧ ਵੀ ਹੋਇਆ। ਪਾਰਟੀ ਦੇ ਪੰਜਾਬ ਮਾਮਲਾ ਜੋ ਕਨਵੀਨਰ ਹੈ ਸੁੱਚਾ ਸਿੰਘ ਛੋਟੇਪੁਰ ਵੱਲੋਂ ਵੀ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਲੈ ਕੇ ਆਪੱਤੀ ਜਤਾਈ ਗਈ ਹੈ। ਤੁਸੀਂ ਇਹਨੂੰ ਕਿਸ ਤਰੀਕੇ ਨਾਲ ਮੰਨਦੇ ਹੋ ਕਿ ਸਹੀ ਵੰਡ ਹੋਈ ਹੈ?
ਦੇਖੋ, ਇਸ ਤਰ੍ਹਾਂ ਕਿ ਬਹੁਤ ਇੱਕ ਟਰਾਂਸਪੇਰੈਂਟ ਤਰੀਕੇ ਦੇ ਨਾਲ ਕਈ ਲੇਅਰ ਸੀਗੀਆਂ, ਫਿਰ ਇਹ ਸਾਰੀ ਟਿਕਟਾਂ ਦੇ ਫੈਸਲੇ ਲਏ ਗਏ ਆ। ਸੁੱਚਾ ਸਿੰਘ ਛੋਟੇਪੁਰ ਜੀ ਵੀ ਉਹਦਾ ਹਿੱਸਾ ਸੀਗੇ ਤੇ ਬਹੁਤ ਦੇਖੋ, ਤੁਸੀਂ ਲੋਕਾਂ ਦਾ ਫੀਡਬੈਕ ਲਓ, ਤੁਸੀਂ ਮੇਰੇ ਤੋਂ ਪੁੱਛੋ, ਲੋਕਾਂ ਤੋਂ ਲਓ। ਲੋਕਾਂ ਤੋਂ ਜੋ ਫੀਡਬੈਕ ਮਿਲ ਰਿਹਾ, ਬਹੁਤ ਪੋਜ਼ਿਟਿਵ ਮਿਲ ਰਿਹਾ, ਕਿਉਂਕਿ ਇੱਥੇ ਲਾਇਰ ਨੂੰ, ਡਾਕਟਰ ਨੂੰ, ਇੱਥੇ ਇੰਜੀਨੀਅਰ ਨੂੰ, ਇੱਥੇ ਸਮਾਲ ਸਕੇਲ ਟਰਾਂਸਪੋਰਟਰ ਨੂੰ, ਸਮਾਲ ਸਕੇਲ ਟਰੇਡਰ ਨੂੰ, ਇੱਥੇ ਤੁਸੀਂ ਦੇਖੋ ਆਰਮੀ ਆਫੀਸਰਸ ਨੂੰ, ਤੁਸੀਂ ਇੱਥੇ ਦੇਖੋ ਸਪੋਰਟਸਮੈਨ ਨੂੰ, ਤੁਸੀਂ ਇੱਥੇ ਦੇਖੋ ਮਤਲਬ ਯੂਥ ਨੂੰ, ਦੋ 25-25 ਸਾਲਾਂ ਦੇ ਯੰਗਸਟਰਸ ਨੂੰ ਟਿਕਟਾਂ ਮਿਲੀਆਂ ਹੈਗੀਆਂ। ਸੋ ਤਿੰਨ ਵਕੀਲਾਂ ਨੂੰ ਟਿਕਟਾਂ ਮਿਲੀਆਂ ਹੈਗੀਆਂ, ਡਾਕਟਰ। ਸੋ ਇੱਕ ਬਹੁਤ ਬੈਲੈਂਸ ਲਿਸਟ ਆਈ ਹੈ ਤੇ ਆਮ ਆਦਮੀਆਂ ਦੇ ਬੱਚਿਆਂ ਨੂੰ ਟਿਕਟਾਂ ਮਿਲੀਆਂ, ਕਿਸੇ ਲੀਡਰ ਮਿਨਿਸਟਰ ਦੇ ਉਹਨਾਂ ਦੇ ਇਸ ਤਰ੍ਹਾਂ ਨਹੀਂ ਕਿ ਉਹਦਾ ਫਾਦਰ ਇਹ ਸੀ, ਉਹਦਾ ਗ੍ਰੈਂਡਫਾਦਰ ਇਹ ਸੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਤੁਹਾਡਾ ਕਹਿਣ ਦਾ ਮਤਲਬ ਇਹ ਵੀ ਪਾਰਟੀ ਦੇ ਵਿੱਚ ਕੋਈ ਕੋਟਾ ਸਿਸਟਮ ਨਹੀਂ ਹੈ ਕਿ ਅਗਰ ਪਾਰਟੀ ਦਾ ਕੋਈ ਕਨਵੀਨਰ ਹੈ ਤਾਂ ਉਹਦਾ ਕੋਟਾ ਹੋਏਗਾ।
ਸਰ, ਮੈਰਿਟ ਆ। Aam Aadmi Party is merit, merit and only merit. ਹਰ ਚੀਜ਼ ਆਮ ਆਦਮੀ ਪਾਰਟੀ 'ਚ ਮੈਰਿਟ 'ਚ ਹੁੰਦਾ ਤੇ ਜਿਹੜਾ ਬੈਸਟ ਕੈਂਡੀਡੇਟ ਹੁੰਦਾ ਹੈ, ਉਸੇ ਨੂੰ ਟਿਕਟ ਮਿਲਦੀ ਹੈ। ਕਈ ਥਾਵਾਂ ਤੋਂ ਫੀਡਬੈਕ ਲਿਆ ਜਾਂਦਾ ਹੈ, ਜਰਨਲਿਸਟ ਤੋਂ ਫੀਡਬੈਕ ਲਿਆ ਜਾਂਦਾ ਹੈ, ਹੋਰ ਸਿਟੀਜ਼ਨਸ ਤੋਂ ਫੀਡਬੈਕ ਲਿਆ ਜਾਂਦਾ ਹੈ, ਕੀ ਕਹਿੰਦੇ ਆ, ਆਮ ਆਦਮੀ ਪਾਰਟੀ ਦੇ ਐਕਟਿਵਿਸਟ ਤੋਂ ਫੀਡਬੈਕ ਲਿਆ ਜਾਂਦਾ ਹੈ, ਹਰ ਜਗ੍ਹਾ ਤੋਂ, ਮਤਲਬ ਫਾਰਮਰਸ ਤੋਂ ਫੀਡਬੈਕ ਲਿਆ ਜਾਂਦਾ ਹੈ, ਡਾਕਟਰਸ ਤੋਂ ਫੀਡਬੈਕ ਲਿਆ ਜਾਂਦਾ ਹੈ। ਹਾਂਜੀ, ਹਰ ਕਿਸਮ ਦਾ ਫੀਡਬੈਕ ਲੈ ਕੇ ਤੇ ਜਦੋਂ ਜਿਹੜੇ ਬੰਦੇ ਤੇ ਸਾਰੇ ਮਤਲਬ ਸਹਿਮਤੀ ਜਤਾਉਂਦੇ ਹੈਗੇ ਆ, ਉਸ ਦੇ ਨਾਲ ਫਿਰ ਅਸੀਂ ਉਹਨੂੰ ਟਿਕਟ ਦਿੰਦੇ ਹਾਂ, ਜਿਹੜਾ ਕੋਈ ਚੰਗਾ ਕੈਂਡੀਡੇਟ ਹੁੰਦਾ, ਜਿਹਦੇ ਚੰਗੀਆਂ ਲੀਡਰਸ਼ਿਪ ਕੁਆਲਿਟੀਜ਼ ਹੁੰਦੀਆਂ, ਜਿਹਨੇ ਸਮਾਜ ਵਾਸਤੇ ਕੁਛ ਕੀਤਾ ਹੁੰਦਾ। ਤੇ ਇਹੋ ਜਿਹੇ ਕੈਂਡੀਡੇਟਸ ਅੱਗੇ ਆਏ ਆ ਤੇ ਬਹੁਤ ਲੋਕਾਂ ਤੋਂ ਪੋਜ਼ਿਟਿਵ ਰਿਸਪਾਂਸ।
ਪੰਜਾਬ ਦੇ ਵਿੱਚ ਓਵਰਆਲ ਆਮ ਆਦਮੀ ਪਾਰਟੀ ਨੂੰ ਉਮੀਦ ਕੀ ਹੈ ਹੁਣ ਇਹ ਟਿਕਟਾਂ ਦੀ ਵੰਡ ਤੋਂ ਬਾਅਦ?
ਸਰ, ਉਮੀਦ ਇਹ ਹੈਗੀ ਹੈ ਕਿ ਲੋਕਾਂ ਦੇ ਇਸ਼ੂਜ਼ ਉਠਾਉਣੇ ਆ। ਬਹੁਤ ਪੰਜਾਬ ਦਾ ਜੋ ਹਾਲ ਆਪਣੇ ਸਾਹਮਣੇ ਹੈ।
ਕਿੰਨੀਆਂ ਸੀਟਾਂ ਤੱਕ ਲੈ ਸਕਦੇ?
ਦੇਖੋ ਜੀ, ਜੋ ਆਪਾਂ ਜੇ ਕਿਸੇ ਨਾਲ ਗੱਲ ਕਰੀਏ, 10 ਚੋਂ 8 ਬੰਦੇ ਆਮ ਆਦਮੀ ਪਾਰਟੀ ਦਾ ਨਾਂ ਲੈ ਰਹੇ ਆ। ਜੇ 50% ਵੋਟਾਂ ਆ ਜਾਏ ਤੇ ਸਾਰੀਆਂ ਸੀਟਾਂ ਜਿੱਤ ਲਈਦੀਆਂ। ਹੁਣ ਤਾਂ 80% ਲੋਕ ਇਸ ਵੇਲੇ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਨਾਂ ਲੈ ਰਹੇ। ਤੁਸੀਂ ਸਰਵੇ ਕਰੋ, ਮਤਲਬ ਇੰਨਾ ਜਿਹੜਾ ਲੋਕਾਂ ਦਾ ਪਿਆਰ ਹੈਗਾ, ਇੰਨਾ ਵਿਸ਼ਵਾਸ ਹੈਗਾ, ਕਿਉਂਕਿ ਲੋਕ ਅਰਵਿੰਦ ਕੇਜਰੀਵਾਲ ਜੀ ਦੀ ਲੀਡਰਸ਼ਿਪ ਤੇ ਬਹੁਤ ਟਰਸਟ ਕਰ ਰਹੇ ਆ, ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਤੇ ਬਹੁਤ ਟਰਸਟ ਕਰ ਰਹੇ ਆ। ਦੂਸਰੀਆਂ ਪਾਰਟੀਆਂ ਦੇਖ ਲਈਆਂ, ਸੋ ਐਤਕੀ ਬਹੁਤ ਵੱਡਾ ਝਾੜੂ ਇਨਕਲਾਬ ਪੰਜਾਬ 'ਚ ਆਉਣ ਵਾਲਾ।
ਇਹ ਸਨ Himmat Singh Shergill, ਜੋ ਕਿ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ। ਇਸ ਤਰੀਕੇ ਨਾਲ ਕਿਹਾ ਕਿ ਮੁਕਾਬਲਾ ਜੋ ਹੈ ਮੁੱਖ ਤੌਰ ਤੇ ਇਹਨਾਂ ਦਾ ਜੋ ਪੰਜਾਬ ਦੇ ਵਿੱਚ ਮਾਫੀਆ ਰਾਜ ਹੈ, ਉਸ ਮਾਫੀਆ ਰਾਜ ਦੇ ਨਾਲ ਮੁਕਾਬਲਾ ਹੈ। ਕੈਮਰਾ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP Sanjha, Mohali.